ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਇੰਡੋ ਫਾਰਮ 2040 ਟਰੈਟ ਵਿਕਾਊ ਹੈ। ਮਾਡਲ ਹੈ ਜੀ 2004। ਰੇਟ ਮੰਗੇ ਕਿਸਾਨ ਵੀਰ ਨੇ 1,80,000। ਟਾਇਰ 50 ਪੈਸੇ ਪਏ। ਏਰੀਆ ਬਰਵਾਲਾ, ਬਰਵਾਲਾ ਪੰਚਕੂਲਾ। ਕਿਸਾਨ ਵੀਰ ਦਾ ਨੰਬਰ ਹੈ ਜੀ 9817260577, 9817260577। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਜੀ। ਅੱਗੇ ਜੀ trali ਡੈਂਪਰ ਵਿਕਾਊ ਹੈ। ਮਾਡਲ ਹੈ ਜੀ 2019। ਰੇਟ ਮੰਗਿਆ ਕਿਸਾਨ ਵੀਰ ਨੇ 84,000। ਏਰੀਆ ਬੁਢਲਾਡਾ ਮਾਨਸਾ। trali ਵਿਕਾਊ ਹੈ ਜੀ। ਡੈਂਪਰ ਮਾਡਲ 2019 ਹੈ। ਰੇਟ ਮੰਗਿਆ 84,000। ਏਰੀਆ ਬੁਢਲਾਡਾ ਮਾਨਸਾ। ਨੰਬਰ ਹੈ ਜੀ 9501560701, 9501560701। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਹੈ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਨਾਲ ਘੰਟੀ ਦਾ ਬਟਨ ਆਊ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਸਾਡੀ ਨਵੀਂ ਵੀਡੀਓ ਆਈ ਹੈ ਸਿੱਧਾ ਤੁਹਾਡੇ ਕੋਲ ਪਹੁੰਚੇ। ਅੱਗੇ trali ਵਿਕਾਊ ਹੈ 11 ਬਾਈ 6.5 ਦੀ। ਮਾਡਲ ਹੈ ਜੀ 2019। ਟਾਇਰ 70 ਪੈਸੇ ਪਿਆ। ਰੇਟ ਮੰਗਿਆ 1,20,000। ਏਰੀਆ ਜੀ ਮਹਿਮਾ ਸਰਜਾ। ਕਿਸਾਨ ਵੀਰ ਦਾ ਨੰਬਰ ਹੈ 9876671916, 9876671916। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਉਸ ਨੰਬਰ 'ਤੇ ਤੁਸੀਂ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਸੋਨਾਲੀਕਾ 750 ਟਰੈਟ ਵਿਕਾਊ ਹੈ। ਮਾਡਲ ਹੈ ਜੀ 2011। ਰੇਟ ਮੰਗਿਆ 3,90,000। ਏਰੀਆ ਜੀ ਸੰਗਰੂਰ। ਟਾਇਰ 80 ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 8437376316, 8437376316। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਐਡ ਡਿਲੀਟ ਕਰ ਦਿਓ, ਇੱਦਾਂ ਨਹੀਂ ਹੋ ਸਕਦਾ ਵੀਰੇ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਹੈ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ। ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰ ਦੇ ਸੰਦ ਸੇਲ ਹੋ ਜਾਂਦੇ ਤਾਂ ਉਹਨਾਂ ਨੂੰ ਦਿੱਕਤ ਆਉਂਦੀ ਹੈ।
ਅੱਗੇ ਜੀ 82 ਮਾਡਲ ਐਂਟਰ ਟਰੈਕਟਰ ਵਿਕਾਊ ਹੈ। ਰੇਟ ਹੈ ਜੀ 1,05,000, ਪੰਜਾਬ ਦਾ ਨੰਬਰ ਹੈ। ਏਰੀਆ ਜੀ Talwandi sabo. ਟਾਇਰ 25 ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 73408 91681, 73408 91681। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਅਤੇ ਸੰਦ ਖਰੀਦ ਸਕਣ। ਅੱਗੇ ਜੀ ਸੋਨਾਲੀਕਾ 750 ਟਰੈਕਟਰ ਵਿਕਾਊ ਹੈ। ਮਾਡਲ ਹੈ ਜੀ 2012। ਰੇਟ ਮੰਗਿਆ ਕਿਸਾਨ ਵੀਰ ਨੇ 3,70,000। ਏਰੀਆ ਜੀ ਚੌਟਾਲਾ, ਹਰਿਆਣਾ। ਸਰਵਿਸ ਹੋਈ ਹੈ, ਜਮ੍ਹਾਂ ਓਕੇ ਪਿਆ ਜੀ। 9896517855, 9896517855। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜਿਵੇਂ ਆਪਾਂ ਡਿਟੇਲ ਬੋਲੀਏ, ਇਹਦੇ ਵਿੱਚ ਹੀ ਕਿਸਾਨ ਵੀਰ ਦਾ ਨੰਬਰ ਬੋਲਿਆ, ਇੱਦਾਂ ਚੈੱਕ ਕਰਕੇ ਤੁਸੀਂ ਇੱਦਾਂ ਫੋਨ ਲਾਇਆ ਕਰੋ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਸਾਡਾ ਨੰਬਰ ਸਿਰਫ ਐਡ ਕਰਾਉਣ ਦੇ ਲਈ ਹੁੰਦਾ ਜੀ। ਅੱਗੇ ਜੀ ਟਰਾਲਾ ਵਿਕਾਊ ਹੈ 16x7 ਦਾ, ਟਾਇਰ ਜਮਾਂ ਨਵੇਂ ਪਏ ਹੈ, ਰੇਲ ਦਾ ਹਿੱਸਾ ਲੱਗਿਆ, ਫੁੱਲ ਹੈਵੀ ਹੈ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ 'ਤੇ ਪਤਾ ਕਰ ਸਕਦੇ ਹੋ। ਇਹਨਾਂ ਦਾ ਫੋਨ ਨੰਬਰ ਹੈ 9024970001, 9024970001। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੇ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।